ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ,
ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ,
ਮੈਂ ਤੁਹਾਨੂੰ ਸੱਚ ਆਖਦਾ ਹਾਂ
ਮੈਂ ਤੁਹਾਨੂੰ ਸੱਚ ਆਖਦਾ ਹਾਂ,
ਕਿ ਜੇ ਤੁਹਾਨੂੰ ਨਿਹਚਾ ਹੋਵੇ
ਜੇਕਰ ਤੁਹਾਨੂੰ ਨਿਹਚਾ ਹੋਵੇ ਅਤੇ ਤੁਸੀਂ ਭਰਮ ਨਾ ਕਰੋ।
ਅਤੇ ਤੁਸੀਂ ਭਰਮ ਨਾ ਕਰੋ, ਤਾਂ।
ਬਸ, ਹਾਲੇਲੂਇਆ। ਉੱਚੀ ਬੋਲੋ ਹਾਲੇਲੂਇਆ। ਪਰਮੇਸ਼ਵਰ ਦੇ ਪਵਿੱਤਰ ਵਚਨ ਦੇ ਵਿੱਚ ਪੜ੍ਹਿਆ ਗਿਆ, ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਆਖਿਆ, ਮੈਂ ਤੁਹਾਨੂੰ ਸੱਚ ਆਖਦਾ ਹਾਂ, ਜੇਕਰ ਤੁਹਾਨੂੰ ਨਿਹਚਾ ਹੋਵੇ ਤਾਂ ਤੁਸੀਂ ਭਰਮ ਨਾ ਕਰੋ ਅਤੇ ਸਿਰਫ ਵਿਸ਼ਵਾਸ ਕਰੋ। ਹਾਲੇਲੂਇਆ। ਪਰਮੇਸ਼ਵਰ ਦੇ ਪਿਆਰੇ ਲੋਕੋ, ਪ੍ਰਭੂ ਯੀਸ਼ੂ ਮਸੀਹ ਹਰ ਜਗ੍ਹਾ ਦੇ ਉੱਤੇ ਇਹ ਗੱਲ ਕਹਿੰਦੇ ਹਨ ਵੀ ਤੁਹਾਨੂੰ ਨਿਹਚਾ ਹੋਣੀ ਚਾਹੀਦੀ ਹੈ, ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ। ਹਾਲੇਲੂਇਆ। ਜੇ ਤੁਸੀਂ ਬੰਦਗੀ ਵਿੱਚ ਆ ਕੇ ਪ੍ਰਭੂ ਦੀ ਬਾਣੀ ਨਹੀਂ ਸੁਣ ਸਕੇ, ਪ੍ਰਭੂ ਦੇ ਵਚਨ ਨੂੰ ਸੁਣਿਆ ਨਾ, ਤੇ ਫਿਰ ਤੁਸੀਂ ਉੱਦਾਂ ਹੀ ਚਲੇ ਜਾਓਗੇ ਉੱਠ ਕੇ। ਤੁਹਾਨੂੰ ਕੁਝ ਵੀ ਪਤਾ ਨਹੀਂ ਲੱਗਣਾ ਕਿ ਮੈਂ ਚਰਚ ਵਿੱਚ ਕੀ, ਕੀ ਲੈਣ ਗਿਆ ਸਾਂ, ਮੈਂ ਉੱਥੇ ਕੀ ਸੁਣਿਆ, ਕੀ ਸਮਝਿਆ, ਤੁਹਾਨੂੰ ਕੁਝ ਵੀ ਪਤਾ ਨਹੀਂ ਲੱਗਣਾ। ਪਰ ਜਦੋਂ ਅਸੀਂ ਪ੍ਰਭੂ ਦੀ ਬੰਦਗੀ ਦੇ ਵਿੱਚ ਆਉਂਦੇ ਹਾਂ, ਪ੍ਰਭੂ ਦੀ ਹਜ਼ੂਰੀ ਵਿੱਚ ਆਉਂਦੇ ਹਾਂ, ਤਾਂ ਪੂਰੀ ਤਰ੍ਹਾਂ ਆਪਣਾ ਮਨ ਪਰਮੇਸ਼ਵਰ ਵੱਲ ਲਗਾ ਕੇ ਰੱਖੋ, ਆਪਣੇ ਕੰਨਾਂ ਨੂੰ ਪਰਮੇਸ਼ਵਰ ਦੀਆਂ ਗੱਲਾਂ ਦੇ ਵੱਲ ਲਗਾ ਕੇ ਰੱਖੋ, ਕਿਉਂਕਿ ਜਿਹੜੀਆਂ ਤੁਹਾਡੇ ਕੰਮ ਦੀਆਂ ਗੱਲਾਂ ਨੇ, ਤੁਹਾਡੇ ਭਲੇ ਦੀਆਂ ਗੱਲਾਂ ਹਨ, ਜਿਹੜੀਆਂ ਪਰਮੇਸ਼ਵਰ ਦੀਆਂ ਤੁਹਾਡੇ ਲਈ ਯੋਜਨਾਵਾਂ ਹਨ, ਜਿਹੜੀਆਂ ਪਰਮੇਸ਼ਵਰ ਦੇ ਵੱਲੋਂ ਤੁਹਾਡੇ ਲਈ ਆਸ਼ੀਸ਼ਾਂ ਬਰਕਤਾਂ ਹਨ, ਉਹ ਤੁਹਾਨੂੰ ਕਦੋਂ ਮਿਲਣਗੀਆਂ? ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨ ਮੁਤਾਬਕ ਉਹਨਾਂ ਨੂੰ ਰਿਸੀਵ ਕਰੋਗੇ। ਕੀ ਕਰੋਗੇ? ਉੱਚੀ ਬੋਲੋ, ਰਿਸੀਵ ਕਰੋਗੇ। ਰਿਸੀਵ ਦਾ ਮਤਲਬ ਸਵੀਕਾਰ ਕਰਨਾ। ਹਾਲੇਲੂਇਆ। ਉਹ ਸਵੀਕਾਰ ਤੁਸੀਂ ਕਦੋਂ ਕਰੋਗੇ? ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਧਿਆਨ ਦੇ ਨਾਲ ਸੁਣੋਗੇ। ਬਾਣੀ 'ਚ ਲਿਖਿਆ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਕਹਿੰਦਾ ਮੈਂ ਤੁਹਾਨੂੰ ਸੱਚ ਆਖਦਾ ਹਾਂ, ਤੁਸੀਂ ਭਰਮ ਨਹੀਂ ਕਰਨਾ, ਤੁਸੀਂ ਸਿਰਫ ਵਿਸ਼ਵਾਸ ਕਰਨਾ ਹੈ। ਬੋਲੋ, ਕੀ ਕਰਨਾ ਹੈ? ਉੱਚੀ ਬੋਲੋ ਜੀ, ਕੀ ਕਰਨਾ ਹੈ ਔਰ ਕੀ ਨਹੀਂ ਕਰਨਾ? ਕੀ ਨਹੀਂ ਕਰਨਾ? ਭਰਮ। ਭਰਮ ਦਾ ਮਤਲਬ ਸ਼ੱਕ ਨਹੀਂ ਕਰਨਾ। ਕੀ ਨਹੀਂ ਕਰਨਾ? ਸ਼ੱਕ ਨਹੀਂ ਕਰਨਾ। ਬਈ ਪਤਾ ਨਹੀਂ ਮੈਂ ਚਰਚ ਵਿੱਚ ਆਇਆ ਹਾਂ, ਚਰਚ ਵਿੱਚ ਆਈ ਹਾਂ, ਪਤਾ ਨਹੀਂ ਮੈਨੂੰ ਬਰਕਤ ਮਿਲੇਗੀ ਕਿ ਨਹੀਂ ਮਿਲੇਗੀ, ਪਤਾ ਨਹੀਂ ਮੇਰਾ ਕੰਮ ਹੋਵੇਗਾ ਕਿ ਨਹੀਂ ਹੋਵੇਗਾ, ਪਤਾ ਨਹੀਂ ਮੈਨੂੰ ਆਸ਼ੀਸ਼ ਮਿਲੇਗੀ ਜਾਂ ਨਹੀਂ ਮਿਲੇਗੀ, ਪਤਾ ਨਹੀਂ ਮੈਨੂੰ ਚੰਗਾਈ ਮਿਲੇਗੀ ਕਿ ਨਹੀਂ ਮਿਲੇਗੀ। ਅਗਰ ਤੁਹਾਡੇ ਮਨ ਦੇ ਅੰਦਰ ਜ਼ਰਾ ਵੀ ਭਰਮ ਆਇਆ, ਜ਼ਰਾ ਵੀ ਤੁਹਾਡੇ ਅੰਦਰ ਸ਼ੱਕ ਆਇਆ, ਤੇ ਸੱਚਮੁੱਚ ਉੱਥੇ ਤੁਹਾਡਾ ਫੇਲੀਅਰ ਪੱਕਾ, ਉੱਥੇ ਤੁਸੀਂ ਕਾਮਯਾਬ ਹੋਣ ਦੀ ਉਮੀਦ ਛੱਡ ਦਿਓ। ਪਰ ਅਗਰ ਤੁਹਾਡੇ ਵਿੱਚ ਭਰਮ ਨਹੀਂ ਆ, ਅਗਰ ਤੁਹਾਡੇ ਵਿੱਚ ਸਿਰਫ ਔਰ ਸਿਰਫ ਵਿਸ਼ਵਾਸ ਆ ਪਰਮੇਸ਼ਵਰ ਦੀਆਂ ਗੱਲਾਂ ਉੱਤੇ, ਪਰਮੇਸ਼ਵਰ ਯਿਸੂ ਮਸੀਹ ਦੇ ਵਚਨ ਉੱਤੇ, ਅਗਰ ਤੁਹਾਡੇ ਅੰਦਰ ਵਿਸ਼ਵਾਸ ਹੀ ਵਿਸ਼ਵਾਸ ਹੈ, ਤੇ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਫੇਲਿਅਰ ਨਹੀਂ ਕਰ ਸਕਦੀ। ਹਾਲੇਲੂਇਆ।
ਤੁਹਾਨੂੰ ਕਾਮਯਾਬ ਹੋਣ ਤੋਂ, ਚੰਗਾਈ ਬਰਕਤ ਲੈਣ ਤੋਂ, ਪਰਮੇਸ਼ਰ ਦੀ ਬਲੇਸਿੰਗ ਲੈਣ ਤੋਂ ਕੋਈ ਰੋਕ ਨਹੀਂ ਸਕਦਾ। ਹਾਲੇਲੂਇਆ। ਬਾਣੀ 'ਚ ਲਿਖਿਆ, ਸੁਣੋ ਧਿਆਨ ਦੇ ਨਾਲ, ਇੱਕ ਬੰਦਾ ਜਿਹਦਾ ਨਾਮ ਜੈਰੁਸ ਨਾਮ ਸੀਗਾ, ਉਹਦੀ ਧੀ ਬਿਮਾਰ ਸੀ। ਕੌਣ ਬਿਮਾਰ ਸੀ? ਉੱਚੀ ਬੋਲੋ। ਧੀ ਬਿਮਾਰ ਸੀ, ਤਕਰੀਬਨ ਬਾਰਾਂ ਕੁ ਸਾਲਾਂ ਦੀ ਸੀ। ਉਹਦੇ ਪਿਤਾ ਨੇ ਕਿਸੇ ਨੂੰ ਬੁਲਾਉਣ ਵਾਸਤੇ ਭੇਜਿਆ ਕਿ ਪ੍ਰਭੂ ਯਿਸੂ ਮਸੀਹ ਕੋਲ ਜਾ ਅਤੇ ਉਹਨੂੰ ਜਾ ਕੇ ਕਹਿ ਬਈ ਲੜਕੀ ਬਿਮਾਰ ਆ ਤੇ ਤੁਸੀਂ ਜਾ ਕੇ ਉਸ ਲੜਕੀ ਨੂੰ ਚੰਗਾ ਕਰ ਦਿਓ। ਹਾਲੇਲੂਇਆ। ਹੁਣ ਪ੍ਰਭੂ ਯਿਸੂ ਮਸੀਹ ਬੜੇ ਬਿਜ਼ੀ ਸੀਗੇ। ਕੀ ਸੀਗੇ? ਉੱਚੀ ਬੋਲੋ ਜੀ। ਪ੍ਰਭੂ ਯਿਸੂ ਮਸੀਹ ਬੜੇ ਬਿਜ਼ੀ ਸੀਗੇ, ਕਿਉਂਕਿ ਯਿਸੂ ਮਸੀਹ ਜਿੱਥੇ ਵੀ ਕਿਤੇ ਜਾਂਦੇ ਸੀਗੇ, ਲਿਖਿਆ ਬਾਈਬਲ ਦੇ ਵਿੱਚ ਭੀੜਾਂ ਦੀਆਂ ਭੀੜਾਂ ਇਕੱਠੀਆਂ ਹੋ ਜਾਂਦੀਆਂ ਸੀ। ਲੋਕਾਂ ਨੂੰ ਚੱਕ ਕੇ ਲੈ ਕੇ ਆਉਂਦੇ, ਕੋਹੜੀਆਂ ਨੂੰ, ਬਿਮਾਰਾਂ ਨੂੰ, ਰੋਗੀਆਂ ਨੂੰ, ਦੁਸ਼ਟ ਆਤਮਾ ਦੇ ਜਕੜਿਆਂ ਨੂੰ, ਅਧਰੰਗੀਆਂ ਨੂੰ, ਲੰਗੜਿਆਂ ਨੂੰ, ਅੰਨ੍ਹਿਆਂ ਨੂੰ, ਪਤਾ ਨਹੀਂ ਕਿੰਨੇ ਪ੍ਰਕਾਰ ਦੇ ਲੋਕੀਆਂ ਨੂੰ, ਲੋਕਾਂ ਨੂੰ ਜਿਹੜਾ ਹੈ ਪ੍ਰਭੂ ਯਿਸੂ ਮਸੀਹ ਕੋਲ ਚੱਕ ਕੇ ਲਿਆਉਂਦੇ ਸੀਗੇ ਤੇ ਪ੍ਰਭੂ ਉਹਨਾਂ ਨੂੰ ਚੰਗਾ ਕਰ ਦਿੰਦੇ ਸੀ। ਹਾਲੇਲੂਇਆ। ਪ੍ਰਭੂ ਦਾ ਜੀਵਨ ਬੜਾ ਬਿਜ਼ੀ ਸੀਗਾ, ਪ੍ਰਭੂ ਦਾ ਸ਼ਡਿਊਲ ਬੜਾ ਬਿਜ਼ੀ ਰਹਿੰਦਾ ਸੀਗਾ। ਪ੍ਰਭੂ ਨੂੰ ਤੇ ਆਪਣਾ ਦਿਨ ਵਿੱਚ ਪ੍ਰਾਰਥਨਾ ਕਰਨ ਦਾ ਵੀ ਸਮਾਂ ਘੱਟ ਮਿਲਦਾ ਸੀਗਾ। ਬਾਈਬਲ 'ਚ ਲਿਖਿਆ ਦਿਨ ਵਿੱਚ ਪ੍ਰਭੂ ਯਿਸੂ ਮਸੀਹ ਰੋਗੀਆਂ ਬਿਮਾਰਾਂ ਨੂੰ ਚੰਗਾ ਕਰਦੇ ਹੁੰਦੇ ਸੀਗੇ, ਬਚਨ ਸੁਣਾਉਂਦੇ ਹੁੰਦੇ ਸੀਗੇ, ਉਹਨਾਂ ਲੋਕਾਂ ਨੂੰ ਆਸ਼ੀਸ਼ ਦਿੰਦੇ ਹੁੰਦੇ ਸੀਗੇ। ਤੇ ਆਪ ਪ੍ਰਾਰਥਨਾ ਕਦੋਂ ਕਰਦੇ ਹੁੰਦੇ ਸੀ ਜਾ ਕੇ? ਸਾਰੀ ਸਾਰੀ ਰਾਤ ਬੈਠੇ ਉਹ ਪ੍ਰਾਰਥਨਾ ਕਰਦੇ ਰਹਿੰਦੇ ਸੀ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਸਾਰੀ ਸਾਰੀ ਰਾਤ ਦੁਆ ਕਰਦੇ ਰਹਿੰਦੇ ਸੀਗੇ ਔਰ ਦੁਆ ਲੋਕਾਂ ਤੋਂ ਦੂਰ ਜਾਂਦੇ ਸੀਗੇ ਦੁਆ ਕਰਨ ਵਾਸਤੇ, ਭੀੜ ਤੋਂ ਦੂਰ ਜਾਂਦੇ ਸੀ ਦੁਆ ਕਰਨ ਵਾਸਤੇ। ਜੰਗਲ ਵਿੱਚ, ਪਹਾੜਾਂ ਵਿੱਚ, ਪੱਥਰਾਂ ਦੇ ਵਿੱਚ, ਉਜਾੜ ਦੇ ਵਿੱਚ, ਉੱਥੇ ਜਾ ਕੇ ਪੂਰੀ ਪੂਰੀ ਰਾਤ ਦੁਆ ਕਰਦੇ ਸੀਗੇ। ਬੋਲ ਹਾਲੇਲੂਇਆ। ਜਦੋਂ ਉਹ ਬੰਦਾ ਪ੍ਰਭੂ ਯਿਸੂ ਮਸੀਹ ਕੋਲ ਆਇਆ ਔਰ ਕਿਹਾ ਕਿ ਪ੍ਰਭੂ ਜੀ ਮੇਰੇ ਨਾਲ ਚੱਲ, ਉਹ ਲੜਕੀ ਬਿਮਾਰ ਪਈ ਹੈ, ਉਹਨੂੰ ਜਾ ਕੇ ਚੰਗਾ ਕਰ। ਲੇਕਿਨ ਉੱਥੇ ਪ੍ਰਭੂ ਯਿਸੂ ਮਸੀਹ ਉਸ ਤੋਂ ਪਹਿਲਾਂ ਇੱਕ ਹੋਰ ਬਿਮਾਰ ਔਰਤ ਨੂੰ, ਜਿਹੜੀ ਬੜੀ ਭਿਆਨਕ ਬਿਮਾਰੀ ਦੇ ਨਾਲ ਗ੍ਰਸਤ ਸੀਗੀ, ਜਿਹੜੀ ਤਕਰੀਬਨ ਬਾਰਾਂ ਸਾਲਾਂ ਤੋਂ ਬਿਮਾਰ ਸੀ। ਕਿੰਨੇ ਸਾਲਾਂ ਤੋਂ? ਬੋਲੀ ਹਾਲੇਲੂਇਆ। ਲਿਖਿਆ ਬਾਈਬਲ ਦੇ ਵਿੱਚ ਉਹ ਆਪਣਾ ਪੈਸਾ, ਆਪਣਾ ਧਨ ਦੌਲਤ, ਸੋਨਾ ਚਾਂਦੀ ਸਭ ਕੁਝ ਖਰਚ ਕਰ ਚੁੱਕੀ ਸੀ। ਡਾਕਟਰਾਂ ਕੋਲੇ, ਸਿਆਣਿਆਂ ਕੋਲੇ, ਵੈਦਾਂ ਕੋਲ, ਹਕੀਮਾਂ ਕੋਲ ਆਪਣਾ ਸਭ ਕੁਝ ਖਰਚ ਕਰ ਚੁੱਕੀ ਸੀ, ਲੇਕਿਨ ਉਹਦੀ ਬਿਮਾਰੀ ਫਿਰ ਵੀ ਠੀਕ, ਉੱਚੀ ਬੋਲਿਆ ਕਰੋ ਜੀ, ਉਹਦੀ ਬਿਮਾਰੀ ਫਿਰ ਵੀ ਠੀਕ ਨਹੀਂ ਹੋਈ, ਬਲਕਿ ਬਾਈਬਲ ਦੱਸਦੀ ਹੈ ਉਹਦਾ ਰੋਗ ਹੋਰ ਜ਼ਿਆਦਾ ਕੀ ਹੋ ਗਿਆ? ਵੱਧ ਗਿਆ। ਉਹਦੀ ਬਿਮਾਰੀ ਜ਼ਿਆਦਾ ਵੱਧ ਗਈ। ਲੇਕਿਨ ਜਿਸ ਦਿਨ ਉਹ ਪ੍ਰਭੂ ਕੋਲ ਆਈ, ਪ੍ਰਭੂ ਯਿਸੂ ਮਸੀਹ ਦਾ ਪੱਲਾ ਉਹਨੇ ਛੂਹਿਆ, ਪ੍ਰਭੂ ਦੇ ਪੱਲੇ ਨੂੰ ਛੂ ਕੇ ਉਹ ਬਿਮਾਰ ਔਰਤ ਜਿਹੜੀ ਬਾਰਾਂ ਸਾਲਾਂ ਤੋਂ ਰੋਗੀ ਸੀ ਚੰਗੀ ਹੋ ਗਈ। ਅਤੇ ਯਿਸੂ ਨੇ ਉਹਨੂੰ ਕਿਹਾ, ਤੇਰੇ ਵਿਸ਼ਵਾਸ ਨੇ ਤੈਨੂੰ ਕੀ ਕੀਤਾ? ਉੱਚੀ ਬੋਲੋ ਜੀ, ਜਦੋਂ ਉਹ ਚੰਗੀ ਹੋ ਗਈ ਤੇ ਯਿਸੂ ਮਸੀਹ ਨੇ ਕੀ ਆਖਿਆ? ਕਹਿੰਦਾ, ਤੇਰੇ ਵਿਸ਼ਵਾਸ ਨੇ ਤੈਨੂੰ ਕੀ ਕੀਤਾ? ਚੰਗਾ ਕੀਤਾ ਅਤੇ ਸੁੱਖੀ ਸਾਂਦੀ ਘਰ ਨੂੰ ਚਲੀ ਜਾ, ਇਸ ਬਲਾ ਤੋਂ ਬਚੀ ਰਹਿ। ਆਮੀਨ। ਉਹਨੂੰ ਇਹ ਵੀ ਕਿਹਾ, ਇਸ ਬਲਾ ਤੋਂ ਕੀ ਰਹਿ? ਬਚੀ ਰਹਿ, ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕੀਤਾ। ਪਰਮੇਸ਼ਰ ਦੇ ਪਿਆਰਿਓ, ਅਸੀਂ ਵਚਨ 'ਚ ਕੀ ਪੜ੍ਹਿਆ? ਯਿਸੂ ਨੇ ਕਿਹਾ, ਮੈਂ ਤੁਹਾਨੂੰ ਸੱਚ ਆਖਦਾ ਹਾਂ, ਤੁਸੀਂ ਭਰਮ ਨਾ ਕਰੋ, ਅਗਰ ਕਰਨਾ ਹੈ ਤੇ ਤੁਸੀਂ ਨਿਹਚਾ ਕਰੋ, ਵਿਸ਼ਵਾਸ ਕਰੋ। ਹਾਲੇਲੂਇਆ। ਅਗਰ ਉਹ ਔਰਤ ਭਰਮ ਕਰਦੀ ਤਾਂ ਕੀ ਉਹ ਬਾਰਾਂ ਸਾਲਾਂ ਦੇ ਉਸ ਬਿਮਾਰੀ ਤੋਂ ਚੰਗਾ ਹੋ ਸਕਦੀ ਸੀ? ਹਾਂਜੀ, ਜਦ ਕਿ ਉਹ ਜਾਣ ਚੁੱਕੀ ਸੀ, ਉਹਨੂੰ ਪਤਾ ਸੀ, ਉਹਨੂੰ ਪਤਾ ਲੱਗ ਚੁੱਕਾ ਸੀ ਕਿ ਮੈਨੂੰ ਹਕੀਮਾਂ ਨੇ ਵੀ ਠੀਕ ਨਹੀਂ ਕੀਤਾ, ਮੈਨੂੰ ਵੈਦਾਂ ਨੇ ਵੀ ਠੀਕ ਨਹੀਂ ਕੀਤਾ, ਮੈਨੂੰ ਬਾਬਿਆਂ ਨੇ ਵੀ ਠੀਕ ਨਹੀਂ ਕੀਤਾ, ਮੈਂ ਆਪਣਾ ਪੈਸਾ ਵੀ ਖਰਚ ਕੀਤਾ, ਸੋਨਾ ਚਾਂਦੀ ਵੀ ਖਰਚ ਕੀਤਾ, ਸਭ ਕੁਝ ਖਰਚ ਕੀਤਾ, ਪਰ ਮੈਨੂੰ ਕਿਤੋਂ ਵੀ ਚੰਗਾਈ ਨਹੀਂ ਮਿਲੀ, ਬਲਕਿ ਮੈਂ ਦੁੱਖ ਹੀ ਪਾਇਆ, ਮੇਰੀ ਬਿਮਾਰੀ ਘਟਣ ਦੀ ਬਜਾਏ ਹੋਰ ਵੱਧ ਗਈ। ਤੇ ਜਦੋਂ ਉਹ ਪ੍ਰਭੂ ਕੋਲ ਆਉਂਦੀ ਹੈ ਤੇ ਪ੍ਰਭੂ ਯਿਸੂ ਦੀ ਕਿਰਪਾ ਦੇ ਨਾਲ ਉਹਦੇ ਪੱਲੇ ਨੂੰ ਛੂਹ ਕੇ ਚੰਗੀ ਹੋ ਜਾਂਦੀ ਹੈ। ਤਾੜੀ ਵਜਾ ਦਿਓ ਪ੍ਰਭੂ ਲਈ। ਉਹਦੇ ਕੱਪੜੇ ਨੂੰ, ਉਹਦੇ ਪੱਲੇ ਨੂੰ ਛੂਹ ਕੇ ਚੰਗੀ ਹੋ ਜਾਂਦੀ ਹੈ, ਕਿਉਂਕਿ ਉਹਦੇ ਅੰਦਰ ਭਰਮ ਨਹੀਂ ਸੀ, ਉਹਦੇ ਅੰਦਰ ਕੀ ਸੀ? ਔਰ ਵਿਸ਼ਵਾਸ ਵੀ ਕਿਹੋ ਜਿਹਾ? ਕਹਿੰਦੀ, ਮੈਂ ਪ੍ਰਭੂ ਦੇ ਪੱਲੇ ਨੂੰ ਛੂਹ ਕੇ ਚੰਗੀ ਹੋ ਜਾਵਾਂਗੀ। ਹਾਲੇਲੂਇਆ। ਔਰ ਉਦਾਂ ਦਾ ਹੀ ਉਹਦੇ ਨਾਲ ਹੋਇਆ। ਔਰ ਜਿਵੇਂ ਹੀ ਉਸਨੇ ਪੱਲੇ ਨੂੰ ਛੂਇਆ ਔਰ ਲਿਖਿਆ ਉਹਦੀ ਬਿਮਾਰੀ ਜਾਂਦੀ ਰਹੀ, ਉਹਦੀ ਬਿਮਾਰੀ ਦੂਰ ਹੋ ਗਈ ਔਰ ਉਹ ਚੰਗੀ ਹੋ ਗਈ। ਹਾਲੇਲੂਇਆ। ਯਿਸੂ ਨੇ ਕਿਹਾ, ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕੀਤਾ ਹੈ। ਪਰਮੇਸ਼ਰ ਦੇ ਲੋਕੋ, ਇਹ ਜਿਹੜੀ ਬਾਰਾਂ ਸਾਲਾਂ ਦੀ ਲੜਕੀ ਸੀ, ਬਿਮਾਰ ਹੋ ਗਈ ਸੀ, ਔਰ ਉਸ ਤੋਂ ਬਾਅਦ ਇੱਕ ਬੰਦਾ ਹੋਰ ਆਇਆ ਅਤੇ ਆ ਕੇ ਪ੍ਰਭੂ ਨੂੰ, ਉਹ ਬੰਦੇ ਨੂੰ ਕਹਿਣ ਲੱਗਾ, ਕਹਿੰਦਾ ਹੁਣ ਪ੍ਰਭੂ ਨੂੰ ਉੱਥੇ ਲਿਜਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਲੜਕੀ ਕੀ ਹੋ ਚੁੱਕੀ ਆ? ਕੀ ਲਿਖਿਆ ਬਾਈਬਲ ਦੇ ਵਿੱਚ? ਉਹ ਬੰਦਾ ਕਹਿੰਦਾ ਪ੍ਰਭੂ ਨੂੰ ਹੁਣ ਘਰੇ ਲਿਜਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਿਹੜੀ ਲੜਕੀ ਬਿਮਾਰ ਸੀ ਉਹ ਕੀ ਹੋ ਗਈ ਆ? ਮਰ ਗਈ ਆ। ਤਾਂ ਪ੍ਰਭੂ ਨੇ ਉੱਥੇ ਇੱਕ ਗੱਲ ਕਹੀ, ਭਰਮ ਨਾ ਕਰ, ਕੀ ਕਰ? ਵਿਸ਼ਵਾਸ ਕਰ, ਤੇਰੀ ਬੇਟੀ ਜੀਵੇਗੀ। ਹਾਲੇਲੂਇਆ। ਉਹਨੇ ਕਿਹਾ ਤੇਰੀ ਬੇਟੀ ਕੀ ਹੋਵੇਗੀ? ਤੇ ਪ੍ਰਭੂ ਯਿਸੂ ਮਸੀਹ ਉਸ ਭਾਈ ਦੇ ਨਾਲ ਗਏ, ਉਹਨਾਂ ਦੇ ਘਰ ਵਿੱਚ ਪਹੁੰਚੇ ਅਤੇ ਦੇਖਿਆ ਉਹ ਲੜਕੀ ਨੂੰ ਚੁਬਾਰੇ ਵਿੱਚ ਰੱਖਿਆ, ਉਹਦੀ ਲਾਸ਼ ਨੂੰ, ਔਰ ਥੱਲੇ ਪੱਲੀਆਂ ਵਿਛਾ ਕੇ, ਦਰੀਆਂ ਵਿਛਾ ਕੇ ਲੋਕੀ ਰੋਂਦੇ ਨੇ, ਬੁੜੀਆਂ ਵੈਣ ਪਾ ਰਹੀਆਂ ਨੇ, ਬੰਦੇ ਰੋ ਰਹੇ ਨੇ ਔਰ ਸੋਗ ਮਨਾ ਰਹੇ ਨੇ।
ਔਰ ਜਦੋਂ ਯਿਸੂ ਮਸੀਹ ਉਸ ਘਰ ਵਿੱਚ ਦਾਖਲ ਹੁੰਦਾ ਆ ਔਰ ਪ੍ਰਭੂ ਯਿਸੂ ਮਸੀਹ ਨੇ ਵੇਖਿਆ ਲੋਕੀ ਰੋ ਰਹੇ ਨੇ, ਕਿਉਂਕਿ ਲੋਕ ਸਿਰਫ ਰੋਣ ਤੋਂ ਬਜਾਏ ਬਿਨਾਂ ਜਾਂ ਫਿਰ ਅ, ਸੋਗ ਕਰਨ ਤੋਂ ਬਿਨਾਂ ਕੁਝ ਵੀ ਕਰ ਨਹੀਂ ਸਕਦੇ। ਪਰ ਉਹ ਪਰਮੇਸ਼ਵਰ ਜਿਹੜਾ ਸਭ ਕੁਝ ਕਰ ਸਕਦਾ ਹੈ, ਜਿਹੜਾ ਰੋਣੇ ਨੂੰ ਹਾਸੇ ਵਿੱਚ ਬਦਲ ਸਕਦਾ ਆ, ਜਿਹੜਾ ਦੁੱਖ ਨੂੰ ਸੁੱਖ ਦੇ ਵਿੱਚ ਬਦਲ ਸਕਦਾ ਆ, ਜਿਹੜਾ ਮੁਰਦੇ ਨੂੰ ਜਿੰਦਾ ਕਰ ਸਕਦਾ ਹੈ, ਉਹ ਪਰਮੇਸ਼ਵਰ ਯਿਸੂ ਮਸੀਹ ਉਸ ਜਗ੍ਹਾ ਦੇ ਉੱਤੇ ਆਇਆ ਹੈ। ਹਾਲੇਲੂਇਆ। ਔਰ ਪ੍ਰਭੂ ਨੇ ਪੁੱਛਿਆ, ਕਿੱਥੇ ਰੱਖਿਆ ਤੁਹਾਡੀ ਬੇਟੀ ਨੂੰ? ਕਹਿੰਦਾ ਜੀ ਉੱਪਰ ਚਵਾਰੇ ਵਿੱਚ ਹੈ। ਕਹਿੰਦਾ ਫਿਰ ਤੁਹਾਡੀ ਬੇਟੀ, ਉਹਨੇ ਗੱਲ ਹੋਰ ਕਹੀ, ਕਹਿੰਦਾ ਤੁਹਾਡੀ ਬੇਟੀ ਮਰੀ ਨਹੀਂ ਹੈ, ਬਲਕਿ ਬਲਕਿ ਲੋਕ ਲੋਕਾਂ ਲਈ ਉਹ ਮਰ ਚੁੱਕੀ ਆ, ਲੋਕ ਰੋ ਰਹੇ ਨੇ, ਲੋਕ ਵੈਣ ਪਾ ਰਹੇ ਨੇ, ਸੋਗ ਕਰ ਰਹੇ ਨੇ ਔਰ ਉਹਨਾਂ ਦੇ ਲਈ ਉਹ ਲੜਕੀ ਮਰ ਚੁੱਕੀ ਆ। ਪਰ ਪ੍ਰਭੂ ਯਿਸੂ, ਮੇਰਾ ਤੇ ਤੁਹਾਡਾ ਯਿਸੂ ਕਹਿੰਦਾ ਆ, ਕਹਿੰਦਾ ਉਹ ਲੜਕੀ ਮਰੀ ਨਹੀਂ ਆ, ਬਲਕਿ ਸੁੱਤੀ ਪਈ ਆ। ਬੋਲ ਹਾਲੇਲੂਇਆ, ਹਾਲੇਲੂਇਆ। ਉਹ ਕਹਿੰਦਾ ਸੁੱਤੀ ਪਈ ਆ, ਕਿਉਂਕਿ ਪ੍ਰਭੂ ਨੂੰ ਪਤਾ ਸੀ ਉਹਨੇ ਕੀ ਕਰਨਾ ਹੈ। ਪ੍ਰਭੂ ਜਾਣਦਾ ਸੀ ਮੈਂ ਕੀ ਕਰਨਾ ਹੈ। ਔਰ ਪ੍ਰਭੂ ਚਵਾਰੇ ਵਿੱਚ ਗਿਆ, ਸਿਰਫ ਪ੍ਰਭੂ ਦੇ ਚੇਲੇ ਤੇ ਲੜਕੀ ਦਾ ਪਿਤਾ, ਉਹਨਾਂ ਨੂੰ ਅੰਦਰ ਰੱਖਿਆ, ਬਾਕੀਆਂ ਨੂੰ ਬਾਹਰ ਕੱਢਿਆ ਅਤੇ ਬੂਹਾ ਭੇੜ ਲਿਆ। ਬੂਹਾ ਭੇੜ ਕੇ ਪ੍ਰਭੂ ਯਿਸੂ ਮਸੀਹ ਨੇ ਉਸ ਲੜਕੀ ਦੇ ਵੱਲ ਵੇਖਿਆ ਔਰ ਉਸ ਲੜਕੀ ਨੂੰ ਕਿਹਾ, ਹਾਲੇਲੂਇਆ, ਉਸ ਲੜਕੀ ਨੂੰ ਕਿਹਾ, ਹੇ ਧੀਏ, ਮੈਂ ਤੈਨੂੰ ਆਖਦਾ ਹਾਂ, ਉੱਠ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਹੇ ਧੀਏ, ਮੈਂ ਤੈਨੂੰ ਆਖਦਾ ਹਾਂ, ਉੱਠ। ਔਰ ਬਾਈਬਲ 'ਚ ਲਿਖਿਆ, ਉਹ ਮਰੀ ਹੋਈ ਕੁੜੀ ਉਹ ਮੰਜੇ ਉੱਤੇ ਬੈਠੀ ਹੋ ਗਈ। ਹਾਲੇਲੂਇਆ, ਆਮੀਨ। ਉਹ ਮਰੀ ਹੋਈ ਲੜਕੀ ਪ੍ਰਭੂ ਯਿਸੂ ਦੀ ਕਿਰਪਾ ਦੇ ਨਾਲ, ਉਹਦੀ ਆਵਾਜ਼ ਦੇਣ ਦੇ ਨਾਲ ਲਿਖਿਆ, ਉਹ ਆਪਣੇ ਮੰਜੇ ਉੱਤੇ ਉੱਠ ਬੈਠੀ। ਅਤੇ ਯਿਸੂ ਨੇ ਕਿਹਾ ਲੜਕੀ ਦੇ ਪਿਤਾ ਨੂੰ, ਇਹਨੂੰ ਕੁਝ ਖਾਣ ਨੂੰ ਦਿਓ। ਹਾਲੇਲੂਇਆ। ਇਹਨੂੰ ਕੁਝ ਖਾਣ ਨੂੰ ਦਿਓ। ਪਰਮੇਸ਼ਰ ਦੇ ਪਿਆਰੇ ਲੋਕੋ, ਅੱਜ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦਾ ਹਾਂ, ਸ਼ੈਤਾਨ ਕਈ ਵਾਰੀ ਤੁਹਾਨੂੰ ਦਿਖਾਉਂਦਾ ਆ ਕਿ ਤੁਹਾਡੀ ਤੁਹਾਡੀ ਆਸਾ ਮਰ ਚੁੱਕੀ ਆ, ਤੁਹਾਡੀ ਤੁਹਾਡੀ ਉਮੀਦ ਮਰ ਚੁੱਕੀ ਆ, ਤੁਸੀਂ ਕਾਮਯਾਬ ਨਹੀਂ ਹੋ ਸਕਦੇ, ਤੁਹਾਡੀ ਤੁਹਾਨੂੰ ਬਰਕਤ ਨਹੀਂ ਮਿਲ ਸਕਦੀ, ਤੁਹਾਡਾ ਇਹ ਕੰਮ ਨਹੀਂ ਹੋ ਸਕਦਾ। ਸ਼ੈਤਾਨ ਬਾਰ-ਬਾਰ ਤੁਹਾਡੇ ਮਨਾਂ ਦੇ ਵਿੱਚ ਪਾਉਂਦਾ ਆ ਕਿ ਸਭ ਕੁਝ ਖਤਮ ਹੋ ਗਿਆ, ਸਭ ਕੁਝ ਖਤਮ ਹੋ ਗਿਆ, ਕੁਝ ਨਹੀਂ ਬਚਿਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ, ਅਗਰ ਤੁਹਾਡੇ ਅੰਦਰ ਵਿਸ਼ਵਾਸ ਆ, ਅਗਰ ਤੁਹਾਡੇ ਅੰਦਰ ਪੱਕੀ ਨਿਹਚਾ ਆ, ਅਗਰ ਤੁਹਾਡੇ ਅੰਦਰ ਜ਼ਰਾ ਵੀ ਭਰਮ ਨਹੀਂ ਆ, ਤਾਂ ਪਰਮੇਸ਼ਵਰ ਪਰਮੇਸ਼ਵਰ ਉਸ ਨਾ ਉਮੀਦ ਦੀ ਥਾਂ ਤੇ ਉਮੀਦੀ ਪੈਦਾ ਕਰੇਗਾ। ਪਰਮੇਸ਼ਵਰ ਫੇਲੀਅਰ ਨੂੰ ਉਹ ਪਰਮੇਸ਼ਵਰ ਕਾਮਯਾਬੀ ਦੇ ਵਿੱਚ, ਸਕਸੈਸ ਦੇ ਵਿੱਚ ਬਦਲ ਦੇਵੇਗਾ। ਹਾਲੇਲੂਇਆ। ਹਰ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਕਾਮਯਾਬ ਹੋਣ ਤੋਂ ਰੋਕ ਨਹੀਂ ਸਕਦੀ।
ਸ਼ੈਤਾਨ ਤੁਹਾਡੇ ਅੰਦਰ ਬਾਰ-ਬਾਰ ਇਹ ਪਾਉਣ ਦੀ ਕੋਸ਼ਿਸ਼ ਕਰੇਗਾ ਕਿ ਸਭ ਕੁਝ ਖਤਮ ਹੋ ਗਿਆ, ਪਰ ਨਹੀਂ। ਪਰਮੇਸ਼ਵਰ ਦੇ ਪਿਆਰੇ ਲੋਕੋ, ਆਪਣਾ ਵਿਸ਼ਵਾਸ ਪਰਮੇਸ਼ਵਰ ਦੇ ਪੁੱਤਰ ਪ੍ਰਭੂ ਯਿਸੂ ਮਸੀਹ ਉੱਤੇ ਕਾਇਮ ਰੱਖੋ। ਕੁਝ ਵੀ ਖਤਮ ਨਹੀਂ ਹੋਇਆ। ਹਾਲੇਲੂਇਆ। ਨਾ ਰੱਬ ਦੇ, ਨਾ ਪਰਮੇਸ਼ਵਰ ਦੇ ਘਰ ਵਿੱਚੋਂ ਬਰਕਤਾਂ ਮੁੱਕੀਆਂ ਨੇ, ਨਾ ਪਰਮੇਸ਼ਵਰ ਦੇ ਘਰ ਵਿੱਚੋਂ ਬਲੇਸਿੰਗ ਮੁੱਕੀ ਆ, ਨਾ ਪਰਮੇਸ਼ਵਰ ਦੇ ਘਰ ਵਿੱਚੋਂ ਚੰਗਾਈ ਮੁੱਕੀ ਆ, ਨਾ ਕਾਮਯਾਬੀ ਮੁੱਕੀ ਆ, ਨਾ ਬਰਕਤ ਮੁੱਕੀ ਆ, ਨਾ ਸ਼ਾਂਤੀ ਮੁੱਕੀ ਆ। ਪਰਮੇਸ਼ਵਰ ਤੇ ਭੰਡਾਰ ਹੈ, ਦਇਆ ਦਾ ਸਾਗਰ ਹੈ ਔਰ ਉਹ ਉਹਦੀਆਂ ਬਰਕਤਾਂ ਕਦੀ ਮੁੱਕਦੀਆਂ ਨਹੀਂ। ਹਾਲੇਲੂਇਆ। ਸ਼ੈਤਾਨ ਬਾਰ-ਬਾਰ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ ਸਭ ਕੁਝ ਖਤਮ ਹੋ ਗਿਆ, ਪਰ ਪਰਮੇਸ਼ਵਰ ਦੇ ਲੋਕੋ, ਆਪਣਾ ਵਿਸ਼ਵਾਸ, ਈਮਾਨ ਪੱਕਾ ਰੱਖੋ। ਕੁਝ ਵੀ ਖਤਮ ਨਹੀਂ ਹੋਇਆ, ਸਭ ਕੁਝ ਹੈ। ਪਰਮੇਸ਼ਵਰ ਦੇ ਘਰ ਵਿੱਚ ਕਿਸੇ ਚੀਜ਼ ਦੀ ਥੁੜ ਨਹੀਂ ਹੈ। ਹਾਲੇਲੂਇਆ। ਰੱਬ ਦੇ ਘਰ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਹੈ। ਲਿਖਿਆ, ਜਿਹੜੇ ਆਪਣੇ ਈਮਾਨ ਦੇ ਪੱਕੇ, ਵਿਸ਼ਵਾਸ ਦੇ ਪੱਕੇ ਹੁੰਦੇ ਹਨ, ਉਹਨਾਂ ਦੇ ਲਈ ਸਭ ਕੁਝ ਹੈ। ਪਰਮੇਸ਼ਵਰ ਕਹਿੰਦਾ ਹੈ, ਮੈਂ ਤੁਹਾਡੇ ਲਈ ਆਪਣਾ ਆਕਾਸ਼ ਰੂਪੀ ਭੰਡਾਰ ਖੋਲ ਦੇਵਾਂਗਾ। ਹਾਲੇਲੂਇਆ। ਬੋਲੋ, ਲਿਖਿਆ ਕਿ ਨਹੀਂ ਲਿਖਿਆ? ਕਹਿੰਦਾ, ਮੈਂ ਤੁਹਾਡੇ ਲਈ ਆਕਾਸ਼ ਰੂਪੀ ਭੰਡਾਰ ਖੋਲ ਦੇਵਾਂਗਾ ਔਰ ਤੁਹਾਡੇ ਲਈ ਵਰਖਾ, ਬਾਰਿਸ਼ ਕਰਾਂਗਾ ਮੈਂ ਬਰਕਤ ਦੀ। ਇੱਕ ਵਿਧਵਾ ਔਰਤ, ਜਿਹਦੇ ਆਟੇ ਵਾਲੇ ਪੀਪੇ ਦੇ ਵਿੱਚ ਸਿਰਫ ਇੱਕ ਮੁੱਠੀ ਆਟਾ ਸੀ। ਹਾਲੇਲੂਇਆ। ਕਿੰਨਾ ਆਟਾ ਸੀ ਤੇ ਤੇਲ ਕਿੰਨਾ ਸੀ? ਥੋੜਾ ਜਿਹਾ। ਔਰ ਜਦੋਂ ਉਸਨੇ ਪਰਮੇਸ਼ਵਰ ਦੇ ਪਵਿੱਤਰ ਨਾਮ ਦੀ ਮਹਿਮਾ ਕੀਤੀ ਔਰ ਪ੍ਰਭੂ ਦੇ ਦਾਸ ਦੀ ਗੱਲ ਨੂੰ ਮੰਨਿਆ, ਜਾਣਿਆ ਅਤੇ ਵਿਸ਼ਵਾਸ ਕੀਤਾ, ਤੇ ਬਾਈਬਲ ਦੇ ਵਿੱਚ ਲਿਖਿਆ, ਜਦੋਂ ਉਹਨੇ ਰੱਬ ਦੇ ਦਾਸ ਨੂੰ ਉਸ ਇੱਕ ਮੁੱਠੀ ਆਟੇ ਦੀ ਰੋਟੀ ਬਣਾ ਕੇ ਖਵਾਈ, ਔਰ ਬਾਈਬਲ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਤੈਨੂੰ ਬਰਕਤ ਦੇਵੇਗਾ ਔਰ ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ। ਹਾਲੇਲੂਇਆ। ਤੂੰ ਰੱਬ ਦੇ ਦਾਸ ਨੂੰ ਭੋਜਨ ਖਵਾਇਆ ਹੈ ਤੇ ਪਰਮੇਸ਼ਵਰ ਤੈਨੂੰ ਬਹੁਤ ਬਰਕਤ ਦੇਵੇਗਾ। ਔਰ ਬਾਈਬਲ ਦੱਸਦੀ ਹੈ, ਉਸ ਤੋਂ ਬਾਅਦ ਜਿੰਨਾ ਵੀ ਚਿਰ ਉਸ ਦੇਸ਼ ਵਿੱਚ ਕਾਲ ਰਿਹਾ, ਸਾਰੀ ਦੁਨੀਆ ਭੁੱਖੀ ਮਰਦੀ ਸੀ, ਦੇਸ਼ ਦੇ ਲੋਕੀ ਭੁੱਖੇ ਮਰਦੇ ਸੀਗੇ, ਪਰ ਇਹ ਔਰਤ ਜਿਹੜੀ ਵਿਧਵਾ ਸੀ, ਜਿਹੜੀ ਜਿਹਦੇ ਕੋਲ ਇੱਕ ਪੁੱਤਰ ਸੀਗਾ, ਔਰ ਬਾਈਬਲ ਦੇ ਵਿੱਚ ਲਿਖਿਆ ਹੈ, ਲਿਖਿਆ ਹੈ ਇਸ ਦੀ ਇਸ ਦੇ ਭੜੋਲੇ ਵਿੱਚੋਂ, ਇਸ ਦੇ ਪੀਪੇ ਵਿੱਚੋਂ ਆਟਾ ਨਹੀਂ ਮੁੱਕਿਆ ਔਰ ਨਾ ਤੇਲ ਘਟਿਆ, ਔਰ ਪਰਮੇਸ਼ਰ ਦੀ ਐਡੀ ਵੱਡੀ ਬਰਕਤ ਰਹੀ ਕਿ ਉਸ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਰਹੀ। ਬੋਲੋ ਹਾਲੇਲੂਇਆ, ਬੋਲੀਏ ਹਾਲੇਲੂਇਆ। ਕਾਲ ਪੈ ਗਿਆ ਦੇਸ਼ ਵਿੱਚ ਔਰ ਲੋਕਾਂ ਨੂੰ ਲੱਗਦਾ ਸਭ ਕੁਝ ਖਤਮ ਹੋ ਗਿਆ, ਪਰ ਉਸ ਔਰਤ ਲਈ ਕੁਝ ਵੀ ਖਤਮ ਨਹੀਂ ਸੀ ਹੋਇਆ। ਹਾਲੇਲੂਇਆ। ਮੇਰੇ ਖੁਦਾਵੰਦ ਦੇ ਲੋਕੋ, ਜਿਹੜਾ ਭਰਮ ਨਹੀਂ ਕਰਦਾ, ਜਿਹੜਾ ਸ਼ੱਕ ਨਹੀਂ ਕਰਦਾ, ਉਹ ਮੇਰਾ ਪਰਮੇਸ਼ਵਰ ਉਹਨਾਂ ਲਈ ਸਭ ਕੁਝ ਕਰਦਾ ਆ। ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ, ਉਹਨਾਂ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਰਹਿਣ ਦਿੰਦਾ ਔਰ ਪਰਮੇਸ਼ਵਰ ਉਹਨਾਂ ਨੂੰ ਉਠਾਉਂਦਾ ਆ। ਬੋਲੋ ਹਾਲੇਲੂਇਆ। ਇਸ ਲਈ ਦਾਊਦ ਕਹਿੰਦਾ ਹੈ, ਜਦੋਂ ਮੈਂ ਆਪਣੇ ਆਪ ਨੂੰ ਡਿੱਗਿਆ ਮਹਿਸੂਸ ਕਰਦਾ ਹਾਂ ਤਾਂ ਮੈਂ ਹੋਰ ਜ਼ਿਆਦਾ ਉੱਠਦਾ ਹਾਂ। ਹਾਲੇਲੂਇਆ। ਜਦੋਂ ਮੈਂ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦਾ ਹਾਂ ਤੇ ਮੈਂ ਆਪਣੇ ਖੁਦਾ ਦੇ ਅੱਗੇ ਦੁਆ ਕਰਦਾ ਹਾਂ ਤੇ ਮੇਰਾ ਪਰਮੇਸ਼ਵਰ ਮੈਨੂੰ ਮਜ਼ਬੂਤ ਕਰਦਾ ਹੈ। ਉਹ ਕਹਿੰਦਾ, ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਬਣ ਜਾਂਦਾ ਹੈ। ਉਹ ਤੇਰਾ ਵਚਨ ਮੇਰੇ ਲਈ ਤਾਕਤ ਬਣ ਜਾਂਦਾ ਹੈ। ਤੇਰਾ ਵਚਨ ਮੇਰੇ ਲਈ ਢਾਲ ਬਣ ਜਾਂਦਾ ਹੈ। ਤੇਰਾ ਵਚਨ ਮੇਰੇ ਲੁਕਣ ਦਾ ਥਾਂ ਹੈ। ਤੇਰਾ ਵਚਨ ਮੈਨੂੰ ਅੱਗੇ ਵਧਣ ਦੇ ਲਈ ਉਕਸਾਉਂਦਾ ਹੈ। ਹਾਲੇਲੂਇਆ।
ਇਸ ਲਈ ਮੇਰੇ ਖੁਦਾ ਦੇ ਲੋਕੋ, ਕਿਸੇ ਵੀ ਚੀਜ਼ ਦਾ ਭਰਮ ਨਾ ਕਰੋ, ਸਿਰਫ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰੋ। ਬਾਈ ਵਚਨ ਵਿੱਚ ਕੀ ਲਿਖਿਆ, ਜਲਦੀ ਨਾਲ ਪੜ੍ਹ ਦੇਵਾਂਗੇ। ਬਾਈ ਦੇ ਵਿੱਚ ਜਲਦੀ ਪੜ੍ਹੀਏ, ਮੱਤੀ ਇੱਕੀ ਦਾ ਬਾਈ।
ਅਤੇ ਸਭ ਕੁਝ ਜੋ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰਕੇ ਮੰਗੋ, ਸੋ ਪਾਓਗੇ।
ਹਾਂ ਹਾਂਜੀ, ਆਮੇਨ। ਤਾੜੀ ਵਜਾਈਏ ਪ੍ਰਭੂ ਲਈ। ਸਾਡੇ ਖੁਦਾਵੰਦ ਯਿਸੂ ਮਸੀਹ ਨੇ ਕੀ ਆਖਿਆ? ਨਿਹਚਾ ਕਰਕੇ ਪ੍ਰਾਰਥਨਾ ਦੇ ਨਾਲ ਜੋ ਕੁਝ ਵੀ ਤੁਸੀਂ ਮੰਗੋਗੇ ਉਹ ਪਾਓਗੇ। ਹਾਲੇਲੂਇਆ। ਕਿਹਨੂੰ ਕਿਹਨੂੰ ਵਿਸ਼ਵਾਸ ਹੈ? ਕਿਹਨੂੰ ਕਿਹਨੂੰ ਵਿਸ਼ਵਾਸ ਹੈ? ਆਪਣੇ ਦੋਵੇਂ ਹੱਥ ਹਿਲਾ ਦਿਓ ਜ਼ਰਾ। ਆਪਣੇ ਅੰਦਰ ਪੱਕਾ ਵਿਸ਼ਵਾਸ ਰੱਖਣਾ ਹੈ ਕਿ ਬਈ ਮੈਂ ਜੋ ਵੀ ਮੰਗਾਂਗਾ ਮੇਰੇ ਖੁਦਾ ਤੋਂ, ਮੇਰਾ ਖੁਦਾ ਮੈਨੂੰ ਦੇਵੇਗਾ, ਮੇਰਾ ਪਰਮੇਸ਼ਰ ਮੈਨੂੰ ਦੇਵੇਗਾ। ਮੁਸ਼ਕਲਾਂ ਜਿੰਨੀਆਂ ਮਰਜ਼ੀ ਆ ਜਾਣ। ਲਿਖਿਆ ਧਰਮੀ ਉੱਤੇ ਬਹੁਤ ਸਾਰੀਆਂ ਮੁਸੀਬਤਾਂ ਆਉਂਦੀਆਂ ਹਨ, ਪਰ ਯਹੋਵਾ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਕੀ ਕਰ ਲੈਂਦਾ ਆ? ਬਾਹਰ ਕੱਢ ਲੈਂਦਾ। ਬੋਲੋ ਹਾਲੇਲੂਇਆ। ਸੋ ਪਰਮੇਸ਼ਰ ਦੇ ਲੋਕੋ, ਤੁਸੀਂ ਵੀ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ, ਕਿਸੇ ਵੀ ਗੱਲ ਦਾ ਭਰਮ ਨਾ ਕਰੋ, ਕਿਸੇ ਵੀ ਗੱਲ ਦਾ ਆਪਣੇ ਅੰਦਰ ਸ਼ੱਕ ਨਾ ਆਉਣ ਦਿਓ, ਕਿਉਂਕਿ ਸ਼ੈਤਾਨ ਤੁਹਾਡੇ ਅੰਦਰ ਸ਼ੱਕ ਪਾਉਣ ਦੀ ਕੋਸ਼ਿਸ਼ ਕਰਦਾ ਆ, ਔਰ ਅਸੀਂ ਸ਼ੱਕ ਨਹੀਂ ਬਲਕਿ ਆਪਣੇ ਪਰਮੇਸ਼ਰ ਉੱਤੇ ਕੀ ਕਰਨਾ ਆ? ਬੋਲੋ ਜੀ, ਉੱਚੀ ਬੋਲੋ, ਵਿਸ਼ਵਾਸ ਕਰਨਾ ਹੈ। ਔਰ ਤੁਹਾਡੀ ਨਿਹਚਾ ਘਟਣੀ ਨਹੀਂ ਚਾਹੀਦੀ, ਤੁਹਾਡਾ ਵਿਸ਼ਵਾਸ ਬਣਿਆ ਰਹਿਣਾ ਚਾਹੀਦਾ ਹੈ। ਕਿੰਨੇ ਲੋਕਾਂ ਨੂੰ ਗੱਲ ਸਮਝ ਵਿੱਚ ਆਈ ਹੈ? ਹਾਂਜੀ, ਹਾਲੇਲੂਇਆ। ਔਰ ਜਦੋਂ ਤੁਹਾਨੂੰ ਮੁਸ਼ਕਲ ਮੁਸੀਬਤ ਲੱਗੇ, ਤਕਲੀਫ ਲੱਗੇ, ਤੁਸੀਂ ਉਦੋਂ ਘਬਰਾਉਣਾ ਨਹੀਂ, ਟੁੱਟਣਾ ਨਹੀਂ, ਬਲਕਿ ਆਪਣੇ ਆਪ ਨੂੰ ਕੀ ਕਰਨਾ ਹੈ? ਮਜ਼ਬੂਤ ਕਰਨਾ ਹੈ ਵਿਸ਼ਵਾਸ ਵਿੱਚ। ਔਰ ਸ਼ੈਤਾਨ ਨੂੰ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਣਾ, ਸ਼ੈਤਾਨ ਦੀਆਂ ਯੋਜਨਾਵਾਂ ਕਾਮਯਾਬ ਹੋਣ ਨਹੀਂ ਦੇਣੀਆਂ। ਹਾਲੇਲੂਇਆ। ਸਭ ਬੋਲੋ ਹਾਲੇਲੂਇਆ। ਅਗਰ ਤੁਸੀਂ ਕਮਜ਼ੋਰ ਪੈ ਗਏ, ਤੁਹਾਡੀ ਨਿਹਚਾ ਘੱਟ ਹੋ ਗਈ, ਤੁਸੀਂ ਪ੍ਰਭੂ ਤੇ ਭਰਮ ਕਰ ਲਿਆ, ਤੇ ਸ਼ੈਤਾਨ ਉਸ ਭਰਮ ਨੂੰ ਆਪਣਾ ਹਥਿਆਰ ਬਣਾ ਲਵੇਗਾ। ਸ਼ੈਤਾਨ ਉਸ ਉਹਨੂੰ ਆਪਣਾ ਹਥਿਆਰ ਬਣਾਵੇਗਾ ਤੇ ਤੁਹਾਡੇ ਹੀ ਵਿਰੋਧ ਵਿੱਚ ਚਲਾਵੇਗਾ। ਇਸ ਲਈ ਮੈਂ ਤੁਹਾਨੂੰ ਆਖਦਾ ਹਾਂ, ਸ਼ੈਤਾਨ ਨੂੰ ਮੌਕਾ, ਹੈਲੋ, ਆਪਾਂ ਸ਼ੈਤਾਨ ਨੂੰ ਮੌਕਾ ਨਹੀਂ ਦੇਣਾ, ਉਹਨੂੰ ਮੌਕਾ ਨਹੀਂ ਦੇਣਾ, ਬਲਕਿ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰ ਲੈਣਾ ਹੈ, ਦੁਆ ਵਿੱਚ ਰਹਿਣਾ ਹੈ, ਪ੍ਰਾਰਥਨਾ ਦੇ ਵਿੱਚ ਰਹਿਣਾ। ਯਿਸੂ ਮਸੀਹ ਨੇ ਕੀ ਆਖਿਆ? ਜੋ ਕੁਝ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰਕੇ ਮੰਗੋਗੇ ਉਹ ਪਾਓਗੇ। ਪ੍ਰਾਰਥਨਾ ਕਿਵੇਂ ਕਰਨੀ ਹੈ? ਨਿਹਚਾ ਨਾਲ, ਬਿਨਾਂ ਭਰਮ ਕੀਤਿਆਂ, ਬਿਨਾਂ ਸ਼ੱਕ ਕੀਤਿਆਂ, ਸਿਰਫ ਨਿਹਚਾ ਨਾਲ ਪ੍ਰਾਰਥਨਾ ਕਰਨੀ ਹੈ। ਔਰ ਨਾ ਸੰਗਣਾ ਨਾ ਸ਼ਰਮਾਉਣਾ ਆ, ਔਰ ਦੁਆ ਕਰਨੀ ਹੈ। ਤੁਸੀਂ ਕਿਤੇ ਵੀ ਹੋਵੋ, ਕਿਸੇ ਵੀ ਹਾਲਾਤਾਂ ਦੇ ਵਿੱਚ ਹੋਵੋ, ਪ੍ਰਾਰਥਨਾ ਕਰਨੀ ਨਾ ਛੱਡੋ। ਹਾਲੇਲੂਇਆ। ਔਰ ਜਦੋਂ ਪ੍ਰਾਰਥਨਾ ਕਰੋਗੇ ਤੇ ਪਰਮੇਸ਼ਰ ਤੁਹਾਡੇ ਲਈ ਸਾਰੇ ਮਸਲੇ ਨੂੰ ਹੱਲ ਕਰੇਗਾ।
ਕਲਾਮ 'ਚ ਲਿਖਿਆ, ਇੱਕ ਔਰਤ ਜਦੋਂ ਬੱਚੇ ਨੂੰ ਜਨਮ ਦੇਣ ਵਾਲੀ ਹੁੰਦੀ ਹੈ ਤੇ ਬੜੇ ਦਰਦ, ਬੜੀ ਤਕਲੀਫ ਦੇ ਵਿੱਚ ਹੁੰਦੀ ਹੈ ਤੇ ਬੜਾ ਰੋਂਦੀ ਹੈ, ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਹੈ। ਪਰ ਜਦੋਂ ਉਹ ਬੱਚੇ ਨੂੰ ਜਨਮ ਦੇ ਹਟਦੀ ਆ, ਉਸ ਤੋਂ ਬਾਅਦ ਉਹ ਸਾਰੀ ਪੀੜ ਨੂੰ ਭੁੱਲ ਜਾਂਦੀ ਹੈ, ਸਾਰੇ ਦਰਦ ਨੂੰ ਭੁੱਲ ਜਾਂਦੀ ਹੈ। ਕਿਉਂ? ਕਿਉਂਕਿ ਪਰਮੇਸ਼ਵਰ ਨੇ ਉਹਨੂੰ ਆਨੰਦਿਤ ਕੀਤਾ ਹੁੰਦਾ ਹੈ। ਉਹ ਬੱਚੇ ਨੂੰ ਦੇਖ ਕੇ ਬਹੁਤ ਜ਼ਿਆਦਾ ਕੀ ਹੋ ਜਾਂਦੀ ਆ? ਖੁਸ਼ ਹੋ ਜਾਂਦੀ ਹੈ, ਆਨੰਦ ਹੋ ਜਾਂਦੀ ਹੈ ਔਰ ਆਪਣੀ ਸਾਰੀ ਪੀੜ ਨੂੰ ਭੁੱਲ ਜਾਂਦੀ ਹੈ। ਬੋਲ ਹਾਲੇਲੂਇਆ। ਮੇਰੇ ਖੁਦਾ ਦੇ ਲੋਕੋ, ਤੁਸੀਂ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ, ਪਰਮੇਸ਼ਵਰ ਵਿੱਚ ਬਣੇ ਰਹੋ, ਪਰਮੇਸ਼ਵਰ ਵਿੱਚ ਕੰਮ ਮਜ਼ਬੂਤ ਰਹੋ ਤੇ ਸਾਰੀਆਂ ਗੱਲਾਂ ਸਾਡਾ ਪਰਮੇਸ਼ਰ ਪੂਰਾ ਕਰੇਗਾ। ਤੇ ਫਿਰ ਜਦੋਂ ਪਰਮੇਸ਼ਰ ਪੂਰਾ ਕਰੇਗਾ ਤੇ ਤੁਸੀਂ ਇੱਥੇ ਆ ਕੇ ਕੀ ਦਓਗੇ ਫਿਰ? ਅਸੀਂ ਜਿਵੇਂ ਅੱਜ ਗਵਾਹੀ ਸੁਣੀ ਆ, ਅਸੀਂ ਖੁਦ ਵੱਡੀਆਂ ਵੱਡੀਆਂ ਗਵਾਹੀਆਂ ਆਪ ਆ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਦੇਵਾਂਗੇ। ਆਮੀਨ, ਹਾਲੇਲੂਇਆ। ਸਭ ਬੋਲੀਏ ਹਾਲੇਲੂਇਆ। ਖੁਦਾਵੰਦ ਯਿਸੂ ਮਸੀਹ ਤੁਹਾਨੂੰ ਇਹਨਾਂ ਬਚਨਾਂ ਤੇ ਬੜੀ ਆਸ਼ੀਸ਼ ਤੇ ਬਰਕਤ ਦੇਵੇ।